ਜੀ ਗੱਲ ਕਰੀਏ, ਕੱਲ ਵਾਈਸੀਲੀਆ ਕਨਵੈਨਸ਼ਨ ਸੈਂਟਰ ਦੇ ਵਿੱਚ ਅ, ਸੂਬੇ ਦੇ ਜਿਹੜੇ ਪਾਣੀ ਦੇ ਵੱਖ-ਵੱਖ ਮਹਿਕਮੇ ਤੇ ਨਾਲ ਜਿਹੜੇ ਫੈਡਰਲ ਮਹਿਕਮੇ ਪਹੁੰਚੇ ਸੀ, ਜਿੱਥੇ ਉਹਨਾਂ ਨੇ ਪੰਜਾਬੀ ਕਿਸਾਨਾਂ ਦੇ ਨਾਲ ਸਿੱਧੇ ਤੌਰ ਦੇ ਉੱਤੇ ਗੱਲਬਾਤ ਕੀਤੀ। ਖਾਸੀਅਤ ਜਿਹੜੀ ਇਸ ਮੀਟਿੰਗ ਦੀ, ਕਹਿ ਲਓ ਵਰਕਸ਼ਾਪ ਦੀ, ਇਹ ਰਹੀ ਵੀ ਇਸ ਦੇ ਵਿੱਚ ਜਿਹੜੀ ਨਾਲ ਦੇ ਨਾਲ ਟਰਾਂਸਲੇਸ਼ਨ ਪੰਜਾਬੀ ਦੇ ਵਿੱਚ ਕੀਤੀ ਜਿਹੜੀ ਉਹ ਜਾ ਰਹੀ ਸੀ। ਅ, ਕੰਨ ਦੇ ਵਿੱਚ ਉਹ ਹੈੱਡਫੋਨ ਦਿੱਤੇ ਗਏ ਸੀ ਸਾਰਿਆਂ ਨੂੰ, ਜਿਸ ਦੇ ਵਿੱਚ ਨਾਲ ਦੇ ਨਾਲ ਜੋ ਵੀ ਗੱਲਾਂ ਕਰ ਰਿਹਾ ਸੀ ਉਸ ਦੀ ਟਰਾਂਸਲੇਸ਼ਨ ਪੰਜਾਬੀ ਚ ਹੋਈ ਸੀ। ਅ, ਅ, ਲੋਕ ਜਿਹੜੇ ਉਹ ਪਹੁੰਚੇ, ਸੌ ਸਵਾ ਸੌ ਜਿਹੜੇ ਉਹ ਕਿਸਾਨ ਪਹੁੰਚੇ, ਜ਼ਿਆਦਾ ਜਿਹੜੇ ਉਹ ਜਾਣੇ ਚਾਹੀਦੇ ਸੀ। ਜਿਸ ਤਰੀਕੇ ਦੇ ਨਾਲ ਅ, ਉੱਥੇ ਮਸਲਾ ਆ, ਜਿਸ ਤਰੀਕੇ ਦੇ ਨਾਲ ਕਿਸਾਨ ਗੱਲ ਕਰਦੇ ਆ ਅ, ਵੀ ਸਾਡੇ ਮੰਦੇ ਹਾਲ ਆ ਤੇ ਅੱਗੇ ਕੀ ਬਣਨਾ ਆ, ਅੱਜ ਉਹ ਲੋਕ ਜਿਹੜੇ ਜਿਨ੍ਹਾਂ ਨੇ ਇਹ ਸਾਰੀਆਂ ਪਾਲਿਸੀਜ਼ ਤੁਹਾਡੇ ਲਈ ਬਣਾਈਆਂ ਸੀਗੀਆਂ, ਕੱਲ੍ਹ ਉਹ ਲੋਕ ਸਾਰੇ ਜਿਹੜੇ ਉੱਥੇ ਪਹੁੰਚੇ ਸੀ ਜਾਂ ਉਹਨਾਂ ਦੇ ਮਹਿਕਮਿਆਂ ਚੋਂ ਕੋਈ ਨਾ ਕੋਈ ਨੁਮਾਇੰਦੇ ਜਿਹੜੇ ਉਹ ਆਏ ਹੋਏ ਸੀ।
ਜੀ।
ਇੱਥੇ ਮੌਕਾ ਸੀਗਾ ਸਾਰਿਆਂ ਨੂੰ ਜਿਹੜੀ ਆਪਣੀ ਗੱਲਬਾਤ ਜਿਹੜੀ ਉਹ ਰੱਖਣ ਦਾ। ਅ, ਬਾਅਦ ਦੇ ਵਿੱਚ ਸਵਾਲ ਜਵਾਬ ਵੀ ਹੋਏ, ਤਲਖੀ ਵੀ ਹੋਈ, ਗੁੱਸਾ ਵੀ ਹੋਇਆ। ਅ, ਕਿਸਾਨਾਂ ਨੇ ਆਪਣਾ ਕਹਿ ਲਓ ਵੀ ਗੁੱਭ ਗੁਬਾਰ ਵੀ ਜਿਹੜਾ ਇਸ ਦੇ ਵਿੱਚ ਅ, ਕੱਢਿਆ। ਬਹੁਤ ਵਾਰੀ ਦੇਖਿਆ ਗਿਆ, ਅ, ਦੇਖਿਆ ਕੱਲ੍ਹ ਮੈਂ ਉੱਥੇ ਵੀ ਜਿਹੜੇ ਮਹਿਕਮੇ ਸੀਗੇ ਉਹ ਲਾਜਵਾਬ ਸੀਗੇ, ਉਹਨਾਂ ਦੇ ਕੋਲ ਕਿਸਾਨਾਂ ਦੇ ਕਈ ਸਵਾਲਾਂ ਦੇ ਜਵਾਬ ਹੀ ਨਹੀਂ ਸੀਗੇ। ਕਮੈਂਟ ਕਹਿ ਕੇ ਉਹ ਉੱਥੋਂ ਅ, ਜਿਹੜੇ ਅੱਗੇ ਨੂੰ ਕਹਿ ਸਕਦੇ ਹਾਂ ਵੀ ਉਹ ਖਿਸਕੇ ਅੱਗੇ ਨੂੰ ਜਿਹੜਾ ਉਹ ਨਿਕਲ ਗਏ। ਪਰ ਓਵਰਆਲ ਜਿਹੜੀ ਇਹ ਵਰਕਸ਼ਾਪ ਆ, ਮੀਟਿੰਗ ਆ, ਅ, ਇੱਕ ਸੁਖਾਲੇ ਮਾਹੌਲ ਦੇ ਵਿੱਚ ਹੋਈ। ਸਟੇਟ ਨੇ ਚੰਗੇ ਪੈਸੇ ਖਰਚੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇੱਕ ਵੱਡਾ ਕਨਵੈਨਸ਼ਨ ਸੈਂਟਰ ਬੁੱਕ ਕੀਤਾ, ਵਧੀਆ ਸਾਊਂਡ ਸਿਸਟਮ ਲਾਇਆ, ਵੀਡੀਓ ਵਾਲੇ ਜਿਹੜੇ ਆ ਅ, ਉੱਥੇ ਪ੍ਰੈਜੈਂਟੇਸ਼ਨ ਦੇ ਲਈ, then ਟਰਾਂਸਲੇਟਰਸ ਜਿਹੜੇ ਉਹਨਾਂ ਨੇ ਸੱਦੇ ਸੀ। ਸੋ ਅ, ਸਮਾਗਮ ਜਿਹੜਾ ਉਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਜਿਹੜੀ ਉਹ ਨਹੀਂ ਛੱਡੀ। ਕਿਤੇ ਨਾ ਕਿਤੇ ਜਿਹੜੀ ਉਹ ਕਸਰ ਮੈਂ ਇਹ ਮਹਿਸੂਸ ਕੀਤੀ ਵੀ ਉਹ ਹਾਲ ਪੰਜਾਬੀਆਂ ਦੇ ਨਾਲ, ਪੰਜਾਬੀ ਕਿਸਾਨਾਂ ਦੇ ਨਾਲ ਭਰਿਆ ਹੋਣਾ ਚਾਹੀਦਾ ਸੀ, ਕਿਉਂਕਿ ਪਹਿਲੀ ਵਾਰੀ ਹੋਇਆ ਵੀ ਪੰਜਾਬੀ ਟਰਾਂਸਲੇਸ਼ਨ ਦੇ ਨਾਲ ਇਹ ਜਿਹੜੀ ਵਰਕਸ਼ਾਪ ਹੋਈ ਆ। ਅ, ਪਰ ਇਹ ਵੀ ਇਹ
ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਫਾਰਮਰਸ ਆਪਣੇ ਹੈਗੇ ਆ, ਪਰ ਪ੍ਰੋਬਲਮ ਉਹੀ ਹੁੰਦੀ ਆ ਵੀ ਜਦੋਂ ਫਿਰ ਇਸ਼ੂ ਬਣ ਜਾਂਦਾ ਵੀ ਜੀ ਸਾਡਾ ਹੁਣ ਪਾਣੀ ਕੱਟ ਹੋ ਗਿਆ ਤੇ ਸਾਡਾ ਰੇਟ ਨਹੀਂ ਮਿਲ ਰਿਹਾ, ਫਿਰ ਆਪਾਂ ਉਦੋਂ ਰੌਲਾ ਪਾਉਂਦੇ ਆ ਵੀ ਜਦੋਂ ਪਾਲਿਸੀਆਂ ਬਣਨੀਆਂ ਹੁੰਦੀਆਂ, ਜਦੋਂ ਉਹ ਸੁਣਨ ਆਉਂਦੀਆਂ ਡਿਪਾਰਟਮੈਂਟਾਂ, ਉਹ ਸਾਨੂੰ ਵੱਡੀ ਗਿਣਤੀ 'ਚ ਪਹੁੰਚਣਾ ਚਾਹੀਦਾ।
ਜ਼ਰੂਰ ਪਹੁੰਚਣਾ ਚਾਹੀਦਾ। ਸ- ਹਰ ਇੱਕ ਨੇ ਨਹੀਂ ਦੇਖੋ ਬੋਲਣਾ ਹੁੰਦਾ, ਇਹ ਬੋਲਣ ਦੇ ਲਈ ਥੋੜ੍ਹੇ ਹੀ ਲੋਕ ਹੁੰਦੇ ਆ, ਜਾਂ ਜਦੋਂ ਜਿਹਨੂੰ ਮੌਕਾ ਮਿਲਦਾ ਉਹ ਆਪਣਾ ਵਿਚਾਰ ਜਿਹੜਾ ਉੱਥੇ ਰੱਖ ਦਿੰਦਾ ਆ। ਤੇ ਇੱਕ ਜਿਹੜੀ ਚੀਜ਼ ਹੋਰ ਅ, ਅ, ਜਿਹੜੀ ਇਹ ਮੈਂ ਇਹ ਨੋਟ ਕੀਤੀ ਆ ਵੀ ਆਪਾਂ ਨੂੰ ਨੋ ਡਾਊਟ ਮਸਲੇ ਲੰਮੇ ਚਿਰ ਤੋਂ ਚੱਲਦੇ ਆ ਰਹੇ ਆ, ਲੰਬੀ ਗੱਲ ਕਰਨ ਦਾ ਜਿਹੜਾ ਹਰ ਇੱਕ ਦਾ ਜੀ ਕਰਦਾ ਹੈ ਵੀ ਆਪਾਂ ਜ਼ਿਆਦਾ ਜਿਹੜਾ ਉਹ ਦੱਸ ਸਕੀਏ ਵੀ ਆਹ ਚੀਜ਼ਾਂ ਜਿਹੜੀਆਂ ਹੋਈਆਂ ਆ, ਪਰ ਉਹੀ ਗੱਲਾਂ ਨੂੰ ਡਿਵਾਈਡ ਕਰਕੇ ਇੱਕ ਦੀ ਬਜਾਏ ਜੇ ਦਸ ਜਾਣੇ ਉਹ ਦਸ ਸਵਾਲਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਪੁੱਛਣ, ਤਾਂ ਉਹਦੇ ਨਾਲ ਉਹ ਹੋਰ ਵੀ ਜ਼ਿਆਦਾ ਉਹ ਹਿਲ ਜਾਂਦੇ ਆ। ਕੱਲ੍ਹ ਦੀ ਉਸ ਮੀਟਿੰਗ ਦੇ ਨਾਲ, ਕੱਲ੍ਹ ਦੀ ਉਸ ਗੱਲਬਾਤ ਦੇ ਨਾਲ, ਉਸ ਵਰਕਸ਼ਾਪ ਦੇ ਨਾਲ ਉਹ ਸਾਰੇ ਮਹਿਕਮੇ ਇੱਕ ਵਾਰੀ ਹਿੱਲ ਤਾਂ ਜਿਹੜੇ ਉਹ ਜ਼ਰੂਰ ਗਏ ਹੋਣਗੇ ਵੀ ਕਿਸਾਨਾਂ ਦੇ ਮੁੱਦੇ ਬਹੁਤ ਗੰਭੀਰ ਆ।
ਇੰਟਰਨਲੀ ਜਿਹੜਾ ਇਹ ਚੀਜ਼ ਪਤਾ ਲੱਗੀ ਆ ਵੀ ਜਿਹੜਾ ਮਹਿਕਮਾ ਸਿਗਮਾ ਦਾ ਜਿਹੜਾ ਮਹਿਕਮਾ ਆ ਪਾਣੀ ਵਾਲਾ, ਜਿਹਨੇ ਪਾਣੀ ਦਾ ਸਾਰਾ ਮਸਲਾ ਜਿਸ ਦੇ ਕਰਕੇ ਜਿਹੜਾ ਇਸ ਟਾਈਮ ਬਣਿਆ ਪਿਆ ਆ, ਕਹਿੰਦੇ ਵੀ ਜਦੋਂ ਤੋਂ ਪੱਗ ਵਾਲਿਆਂ ਨੇ, ਜਿਹੜੇ Punjabi ਅਮਰੀਕਨ ਗਰੋਵਰਸ ਗਰੁੱਪ ਆ, ਇਹ ਇਹ ਗਰੁੱਪ ਦਾ ਵਿਸ਼ੇਸ਼ ਧੰਨਵਾਦ ਆ ਤੇ ਬਾਕੀ ਕਿਸਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਹ ਹਮਲਾ ਮਾਰਿਆ, ਆਵਾਜ਼ ਚੱਕੀ ਤੇ ਇਵੈਂਚੁਅਲੀ ਇਹਨਾਂ ਦੀ ਗੱਲ ਸੁਣਨੀ ਸ਼ੁਰੂ ਹੋਈ। ਕਹਿੰਦੇ ਵੀ ਉਹ ਦੱਸਦੇ ਵੀ ਜਦੋਂ ਤੋਂ ਪੱਗ ਵਾਲਿਆਂ ਨੇ ਇਹ ਮਸਲੇ ਚੱਕਣੇ ਸ਼ੁਰੂ ਕੀਤੇ ਆ, ਉਹ ਕਹਿੰਦੇ ਵੀ ਸਾਨੂੰ ਹਰ ਮੀਟਿੰਗ ਦੇ ਵਿੱਚ ਹੁਣ ਸੱਦਿਆ ਜਾਂਦਾ ਆ। ਪਹਿਲਾਂ ਇੰਨਾ ਕੰਮ ਨਹੀਂ ਸੀ ਹੁੰਦਾ, ਹੁਣ ਸਗੋਂ ਅਸੀਂ ਜ਼ਿਆਦਾ ਬਿਜ਼ੀ ਜਿਹੜੇ ਉਹ ਰਹਿਣ ਲੱਗ ਗਏ ਆ, ਉਹਨਾਂ ਨੂੰ ਸਵਾਲ ਜਵਾਬ ਜਿਹੜੇ ਉਹ ਕਾਫੀ ਹੋ ਰਹੇ ਆ। ਸੋ ਇਹ ਸ਼ੁਰੂਆਤ ਆ, ਇਹ ਪੌੜੀ ਦੀ ਪਹਿਲੀ ਕਹਿ ਸਕਦੇ ਆ ਵੀ ਆਪਾਂ ਪਹਿਲੇ ਸਟੈਪ ਦੇ ਉੱਤੇ ਪਹੁੰਚੇ ਆ। ਚੰਗਾ ਜਿਹੜਾ ਆ ਹੁੰਗਾਰਾ ਮਿਲਿਆ। ਉਮੀਦ ਕਰਦੇ ਵੀ ਆਉਣ ਵਾਲੇ ਸਮੇਂ 'ਚ ਹੋਰ ਵੀ ਇਸ ਤੋਂ ਬੈਟਰ ਜਿਹੜਾ ਆ ਉਹ ਹੋਊਗਾ। ਇਹ ਇੱਥੇ ਸਿਰਫ ਪਹੁੰਚਣਾ ਹੀ ਜਿਹੜਾ ਉਹ ਸੀਗਾ। ਉਹਨਾਂ ਨੇ ਇਹ ਦੱਸਿਆ ਵੀ ਜਿਹੜੇ ਕੁੱਲ ਓਵਰਆਲ ਬੇਸਿਨਸ ਨੇ ਜਿੱਥੇ ਪਾਣੀ ਦਾ ਇਹ ਮਸਲਾ ਬਣਿਆ ਪਿਆ, ਉਹਨਾਂ ਦੇ ਵਿੱਚੋਂ ਛੇ ਅਜਿਹੇ ਬੇਸਿਨ ਨੇ ਜਿਨ੍ਹਾਂ ਦੇ ਪਲਾਨ ਇਨਐਡਿਕੁਏਟ ਆ, ਜਿਨ੍ਹਾਂ ਨੂੰ ਪ੍ਰੋਬੇਸ਼ਨ ਦੇ ਵਿੱਚ ਪਾਇਆ ਜਾ ਸਕਦਾ ਆ। ਸੋ ਡੈਲਟਾ ਮੰਡੋਟਾ ਸਬ ਬੇਸਿਨ, ਚੋਚਲਾ, ਕਵੀਆ, ਟੁਲੈਰੀ, ਟਿਊਲ ਤੇ ਕਰਨ ਕਾਉਂਟੀ ਸਬ ਬੇਸਿਨ, ਇਹਨਾਂ ਸਾਰਿਆਂ ਦੀਆਂ ਮੀਟਿੰਗਸ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆ ਰਹੀਆਂ ਆ। ਸੋ ਜਿਹੜੇ ਜਿਹੜੇ ਕਿਸਾਨ ਉਹਨਾਂ ਥਾਵਾਂ ਦੇ ਉੱਤੇ ਜਿਹੜੇ ਉਹ ਰਹਿੰਦੇ ਨੇ, ਕਰਦੇ ਨੇ, ਕਾਰੋਬਾਰ ਕਰਦੇ ਨੇ, ਆਪਣੀ ਖੇਤੀਬਾੜੀ ਕਰਦੇ ਆ, ਉਹ ਜ਼ਿਆਦਾ ਵਿਸ਼ੇਸ਼ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਉਹ ਧਿਆਨ ਜਿਹੜਾ ਉਹ ਦਿੱਤਾ ਜਾਵੇ। ਇਹਨਾਂ ਮੀਟਿੰਗ ਦੇ ਜ਼ਰੀਏ ਹਰਜੋਤ ਸਿੰਘ ਜੀ ਨਵੀਆਂ ਗੱਲਾਂ ਦਾ ਬਹੁਤ ਪਤਾ ਲੱਗਾ। ਇੱਕ ਪ੍ਰੋਪ ਵਨ California ਦੇ ਲੋਕਾਂ ਨੇ ਪਾਸ ਕੀਤੀ ਸੀ, ਜਿਹਦੇ ਨਾਲ ਦੋ ਪੁਆਇੰਟ ਸੱਤ ਬਿਲੀਅਨ ਡਾਲਰ ਦਿੱਤਾ ਜਾਣਾ ਸੀਗਾ ਸਰਫੇਸ ਵਾਟਰ ਨੂੰ ਜਿਹੜਾ ਉਹ ਲੈ ਕੇ ਉਹ ਉਸ ਦੇ ਰੈਜ਼ਰਵਾਇਰਸ ਨੂੰ ਬਣਾਉਣ ਦੇ ਲਈ ਜਾਂ ਪਾਣੀ ਥੱਲੇ ਕਿੱਦਾਂ ਜਾਵੇ ਜਾਂ ਸਰਫੇਸ ਵਾਟਰ ਕਿਸਾਨਾਂ ਤੱਕ ਕਿੱਦਾਂ ਪਹੁੰਚਾਇਆ ਜਾਵੇ। ਉਹ ਕਿੱਥੇ ਚਲੇ ਗਏ ਡਾਲਰ, ਕੀ ਉਹਦੇ ਦਾ ਖਪਤ ਹੋਈ ਆ, ਕਿੱਥੇ ਵਰਤਿਆ ਗਿਆ ਆ, ਉਹਦੇ ਬਾਰੇ ਕੁਝ ਨਹੀਂ ਸੀਗਾ। ਜਦੋਂ ਸਿਗਮਾ ਲਾਗੂ ਕਰਨਾ ਸੀ, ਪੰਜ ਸੌ ਮਿਲੀਅਨ ਡਾਲਰ ਮਹਿਕਮਿਆਂ ਨੇ ਜਿਹੜਾ ਉਹ ਸਰਕਾਰ ਨੇ ਖਰਚਿਆ ਏਜੰਸੀਆਂ ਜਿਹੜੀਆਂ ਉਹ ਬਣਾਉਣ ਦੇ ਵਿੱਚ। ਹੁਣ ਤੁਸੀਂ ਹਿਸਾਬ ਲਾ ਲਓ ਵੀ ਓਵਰਹੈੱਡ ਕਿੰਨਾ ਜਿਹੜਾ ਉਹ ਸਰਕਾਰ ਦਾ ਚੱਲਦਾ ਆ। ਉੱਥੇ ਇਹ ਵੀ ਮੁੱਦਾ ਉੱਠਿਆ ਵੀ ਭਾਈ ਤੁਸੀਂ ਅੱਠ ਦਸ ਮਹਿਕਮੇ ਆ, ਕਿਸਾਨ ਅੱਠਾਂ ਦਸਾਂ ਮਹਿਕਮੇ ਕੋਲ ਕਿੱਥੇ ਕਿੱਥੇ ਜਾਂਦਾ ਫਿਰੂਗਾ, ਤੁਸੀਂ ਕਿਉਂ ਨਹੀਂ ਇਕੱਠੇ ਮਿਲ ਕੇ ਇੱਕ ਜਿਹੜਾ ਉਹ ਮਹਿਕਮਾ ਹੋਵੇ ਜਿਹਦੇ ਕੋਲ ਕਿਸਾਨ ਜਾਵੇ, ਇਸ਼ੂ ਵੀ ਆਪਣਾ ਜਿਹੜਾ ਉੱਥੇ ਲੈ ਜਾਵੇ। ਕਹਿੰਦੇ ਵੀ ਅਸੀਂ ਕਿਹੜਾ ਵਿਹਲੇ ਆ, ਆਲ ਦਾ ਟਾਈਮ ਕੰਮ ਕਰਦੇ ਰਹਿੰਦੇ ਆ, ਵੀ ਸਾਡੇ ਕੋਲ ਇੰਨਾ ਸਮਾਂ ਥੋੜੀ ਆ ਵੀ ਹਰ ਇੱਕ ਮਹਿਕਮੇ ਕੋਲ ਇਕੱਲੇ ਇਕੱਲੇ ਕੋਲ ਜਾ ਕੇ ਜਿਹੜੀ ਉਹ ਗੱਲ ਜਿਹੜੀ ਉਹ ਦੱਸੀ ਜਾ ਸਕੇ। ਸਾਨੂੰ ਕਹਿੰਦੇ ਵੀ ਇੱਕ ਵਿੰਡੋ ਜਿਹੜੀ ਉਹ ਜ਼ਰੂਰ ਮਿਲਣੀ ਚਾਹੀਦੀ ਆ। ਸੋ ਓਵਰਆਲ ਵਧੀਆ ਰਿਹਾ, ਪਰ ਇਹ ਆਪਾਂ ਹੋਰ ਬੈਟਰ ਕਰ ਸਕਦੇ ਹਾਂ। ਸਵਾਲ ਜਿਹੜੇ ਆ ਜ਼ਰੂਰ ਲਿਖ ਕੇ ਲੈ ਕੇ ਜਾਓ।
ਅ, ਘਬਰਾਉਣ ਦੀ ਲੋੜ ਨਹੀਂ, ਗੱਲ ਜਿਹੜੀ ਉਹ ਖੁੱਲ੍ਹ ਕੇ ਜਿਹੜੀ ਉਸ ਤੇ ਜਿਹੜੀ ਉਹ ਕਰਨੀ ਚਾਹੀਦੀ ਆ। ਕੱਲ੍ਹ ਇਦਾਂ ਦਾ ਹੀ ਓਵਰਆਲ ਜਿਹੜਾ ਉਹ ਵਧੀਆ ਮਾਹੌਲ ਦੇ ਵਿੱਚ ਹੋਇਆ। ਸੋ ਮੈਂ ਕਹੂੰਗਾ ਵੀ ਅ, ਜਿਹੜੇ ਪੰਜਾਬੀ ਕਿਸਾਨ ਨੇ ਉਹ ਵਧਾਈ ਦੇ ਪਾਤਰ ਨੇ ਵੀ ਉਹਨਾਂ ਨੇ ਇਹ ਮੀਟਿੰਗ ਜਿਹੜੀ ਉਹ ਕਰਵਾਉਣ ਚੋਂ ਕਾਮਯਾਬ ਰਹੇ ਤੇ ਪੰਜਾਬੀ ਟਰਾਂਸਲੇਸ਼ਨ ਦੇ ਵਿੱਚ ਅ, ਪਹਿਲੀ ਵਾਰ ਇਹ ਹੋਈ ਆ। ਸੋ ਇਹ ਇਹ ਇੱਕ ਵੱਡੀ ਗੱਲ ਹੈ, ਇੱਕ ਮੁਕਾਮੀ ਜਿਹੜੀ ਇਹ ਗੱਲ ਓਵਰਆਲ ਬਣੀ ਹੈਗੀ ਆ। ਜੀ।
ਇੱਕ ਗੱਲ ਜ਼ਰੂਰ ਆ ਵੀ ਬਹੁਤ ਸਾਰੇ ਆਪਣੇ ਪੰਜਾਬੀ ਫਾਰਮਰ ਹੈਗੇ ਆ, ਬਹੁਤ ਨਵੇਂ ਫਾਰਮਰ ਬਣਨਾ ਚਾਹੁੰਦੇ ਹੈਗੇ ਆ, ਅਹ ਖੇਤੀਬਾੜੀ ਵੱਲ ਜਾਣਾ ਚਾਹੁੰਦੇ ਆ, ਪਤਾ ਕੁਛ ਨਹੀਂ ਹੁੰਦਾ, ਕਈ ਵਾਰੀ ਉੱਦਾਂ ਦੀ ਜ਼ਮੀਨ ਲੈ ਲੈਂਦੇ ਜਿੱਥੇ ਪਤਾ ਵੀ ਪਾਣੀ ਕੱਟ ਆਫ ਹੋਣਾ ਆ।
ਹੂੰ ਫਸ ਜਾਂਦੇ ਆ।
ਅਹ ਸੋ ਹਰ ਮੰਗਲਵਾਰ ਨੂੰ ਸਾਡਾ ਜਿਹੜਾ ਐਗਰੀਕਲਚਰ ਦੇ ਉੱਤੇ ਸ਼ੋਅ ਹੁੰਦਾ ਆ ਤਿੰਨ ਵਜੇ ਤੋਂ ਚਾਰ ਵਜੇ ਤਾਈਂ, ਉਹਦੇ ਵਿੱਚ special different different guest different different departments ਤੋਂ ਆਪਾਂ ਲੈ ਕੇ ਆਨੇ, ਉਹਨੂੰ ਸੁਣਿਆ ਜ਼ਰੂਰ ਕਰੋ, ਚਾਹੇ ਖੇਤੀ ਕਰਦੇ ਆ ਨਹੀਂ ਕਰਦੇ ਜਾਂ ਫਿਊਚਰ 'ਚ ਅਹ ਖੇਤੀ ਕਰਨ ਦੀ ਸੋਚਦੇ ਆ, ਬਹੁਤ ਵਧੀਆ ਜਿਹੜੀ ਜਾਣਕਾਰੀ ਉਹ ਮਿਲਦੀ ਆ, ਕਿਉਂਕਿ ਅਹ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਇੱਕੋ ਇੱਕ ਕਿੱਤਾ ਕਿਹਾ ਵੀ ਜਿਹੜੀ ਖੇਤੀ ਆ ਉਹ ਸਭ ਤੋਂ ਉੱਤਮ ਆ।
ਅਪਡੇਟ ਫਾਰਮਿੰਗ। ਹੂੰ ਉੱਤਮ ਖੇਤੀ ਕਰਨ ਦੀ ਗੱਲ ਆਖੀ ਆ, ਬਿਲਕੁਲ।
ਹਾਂ ਜੀ ਜੀ। ਤੇ ਅਹ ਕੁਛ ਕੁ ਸਰੋਤਿਆਂ ਦੇ ਸਾਡੇ ਕੁਐਸਚਨ ਸੀ। ਅਮਰਜੀਤ ਸਿੰਘ ਬੈਂਸ ਹੋਣੀ ਕਹਿੰਦੇ ਤੁਸੀਂ ਅਹ ਪੈਲਮੈਰੋ 'ਚ ਜਿਹੜੀ ਸ਼ੂਟਿੰਗ ਹੋਈ ਸੀ ਉਹਦੀ ਅਪਡੇਟ। ਆਪਾਂ ਖਬਰਾਂ ਕਾਫੀ ਸਾਂਝੀਆਂ ਕੀਤੀਆਂ, ਉਹਦੇ ਮੁਤਾਬਕ ਜਿਹੜਾ ਐਲੀਮੈਂਟਰੀ ਸਕੂਲ ਯੂਬਾ ਸਿਟੀ ਦੇ ਲਾਗੇ ਅਹ ਪੈਲਮੈਰੋ ਟਾਊਨ ਆ, ਉੱਥੇ ਸ਼ੂਟਿੰਗ ਹੋਈ ਸੀ, ਦੋ ਬੱਚਿਆਂ ਦੇ ਗੋਲੀਆਂ ਲੱਗੀਆਂ ਸੀਆਂ, ਲੱਕਲੀ ਉਹ ਦੋਨੋਂ ਜਿਹੜੇ ਆ ਸਰਵਾਈਵ ਕਰ ਗਏ। ਅਹ ਉਹਨਾਂ ਦੀ ਜਿਹੜੀ ਕ੍ਰਿਟੀਕਲ ਤੋਂ ਹੁਣ ਸਟੇਬਲ ਕੰਡੀਸ਼ਨ ਹੈਗੀ ਆ। ਅਹ ਦੋ ਨਿਆਣੇ ਜਿਹੜੇ ਆ ਉਹ ਹਸਪਤਾਲ ਦੇ ਵਿੱਚ ਹੈਗੇ ਆ।
ਦੋਨੋਂ ਹੀ ਮੁੰਡੇ ਸੀਗੇ, ਪੰਜ ਤੇ ਛੇ ਸਾਲ ਉਹਨਾਂ ਦੀ ਉਮਰ ਸੀਗੀ ਜੀ।
ਅਹ ਇੱਕ ਸਾਡੇ ਸਰੋਤੇ ਕਹਿੰਦੇ ਅਵਤਾਰ ਸਿੰਘ ਜਰਨਲਿਸਟ, ਉਹਨਾਂ ਦਾ ਜਿਹੜਾ ਪ੍ਰੋਗਰਾਮ ਆ ਉਹ ਅਪਲੋਡ ਨਹੀਂ ਅਪਲੋਡ ਨਹੀਂ ਕੀਤਾ, ਉਹ ਜ਼ਰੂਰ, ਉਹ ਬਹੁਤ ਹੀ ਅਹ, ਧਿਆਨ ਨਾਲ ਸੁਣਨ ਵਾਲਾ ਆ। ਅਹ, ਜੋ ਕੁਝ ਪੰਜਾਬ 'ਚ ਵਾਪਰ ਰਿਹਾ ਹੈਗਾ ਉਹਦੇ ਸੰਬੰਧ ਦੇ ਵਿੱਚ ਅਹ, ਉਹ ਜ਼ਰੂਰ ਅੱਜ ਆਪਾਂ ਉਸ ਨੂੰ ਅਪਲੋਡ ਕਰ ਦੇਵਾਂਗੇ।
ਜੀ ਬਿਲਕੁਲ, Radio ਦੇ ਉੱਤੇ ਆਲਰੇਡੀ ਆਪਾਂ ਪ੍ਰਸ- ਅ, ਜਿਹੜਾ ਉਸ ਦਾ ਪ੍ਰਸਾਰਣ ਕਰ ਚੁੱਕੇ ਹਾਂ ਤੇ ਸੋਸ਼ਲ ਮੀਡੀਆ ਦੇ ਉੱਤੇ ਅੱਜ ਜਿਹੜਾ ਉਹ ਅਪਲੋਡ ਜਿਹੜਾ ਉਹ।